ਸਿੱਖਿਆ ਵਿਭਾਗ ਦੀਆਂ ਹਦਾਇਤਾਂ ਦੇ ਅਨੁਸਾਰ ਸਾਰੇ ਸਰਕਾਰੀ ਸਕੂਲਾਂ ਵਿੱਚ science ਮੇਲੇ ਲਗਾਏ ਗਏ ਸਨ। ਇਹਨਾਂ science ਮੇਲਿਆਂ ਵਿੱਚ science ਨਾਲ ਸੰਬੰਧਿਤ ਚਾਰਟ ਜਾਂ ਮਾਡਲਸ ਦੀ ਪ੍ਰਦਰਸ਼ਨੀ ਲਗਾਈ ਗਈ ਅਤੇ ਬੱਚਿਆਂ ਨੇ ਵੱਖ-ਵੱਖ ਪ੍ਰਯੋਗ ਗਤੀਵਿਧੀਆਂ ਕਰਕੇ science ਦੇ ਪੱਖਾਂ ਨੂੰ ਸਿੱਧ ਕੀਤਾ। ਇਹਨਾਂ science ਮੇਲਿਆਂ ਤੋਂ ਬਾਅਦ ਬੱਚਿਆਂ ਦੇ ਵਿੱਚ ਵੱਖ-ਵੱਖ ਗਤੀਵਿਧੀਆਂ ਜਾਂ ਪ੍ਰਯੋਗ ਕਰਨ ਦੀ ਰੌਚਕਤਾ ਵਧੀ। ਇਸੇ ਲੜੀ ਦੇ ਤਹਿਤ ਅੱਜ ਸਾਡੇ ਸਕੂਲ ਵਿੱਚ ਵੀ ਬੱਚਾ ਇੱਕ ਕੁਛ ਸਮੱਗਰੀ ਇਕੱਤਰ ਕਰਕੇ ਤਿਆਰ ਹੈ ਕੋਈ ਪ੍ਰਯੋਗ ਜਾਂ ਗਤੀਵਿਧੀ ਕਰਨ ਦੇ ਲਈ। ਆਪਾਂ ਜਿਹਦੇ ਨਾਲ ਗੱਲ ਕਰਦੇ ਹਾਂ। ਬੇਟੇ, ਕੀ ਨਾਮ ਹੈ ਤੁਹਾਡਾ?
ਹਰਕੀਰਤ ਖਤਾਨ।
ਹਰਕੀਰਤ ਖਿਤਾਨ। ਕਿਹੜੀ ਕਲਾਸ ਦੇ ਵਿਦਿਆਰਥੀ ਤੁਸੀਂ?
ਛੇਵੀਂ ਜਮਾਤ ਦੇ ਵਿਦਿਆਰਥੀ।
ਛੇਵੀਂ ਜਮਾਤ, ਵੈਰੀ ਗੁੱਡ। ਬੇਟੇ, ਤੁਸੀਂ ਅੱਜ ਕਿਹੜੀ ਗਤੀਵਿਧੀ ਜਾਂ ਕਿਹੜਾ ਪ੍ਰਯੋਗ ਕਰਨ ਲੱਗੇ ਹੋ?
ਜੀ ਘੁਲਣਸ਼ੀਲ ਪਦਾਰਥ ਜਾਂ ਅਘੁਲਣਸ਼ੀਲ ਪਦਾਰਥ।
ਘੁਲਣਸ਼ੀਲ ਪਦਾਰਥ ਜਾਂ ਘੁਲਣਸ਼ੀਲ ਪਦਾਰਥ।
ਅਘੁਲਣਸ਼ੀਲ ਪਦਾਰਥ।
ਘੁਲਣਸ਼ੀਲ ਪਦਾਰਥ ਕਿਹੜੇ ਹੁੰਦੇ ਆ?
ਜੀ ਜਿਹੜੇ ਪਦਾਰਥ ਚੰਗੀ ਤਰ੍ਹਾਂ ਪਾਣੀ ਵਿੱਚ ਘੁਲ ਜਾਂਦੇ, ਉਸ ਨੂੰ ਘੁਲਣਸ਼ੀਲ ਪਦਾਰਥ ਕਿਹਾ ਜਾਂਦਾ।
ਓਕੇ, ਜਿਹੜੇ ਪਦਾਰਥ ਚੰਗੀ ਤਰ੍ਹਾਂ ਪਾਣੀ ਵਿੱਚ ਘੁਲ ਜਾਂਦੇ ਹਨ ਉਹਨਾਂ ਨੂੰ ਘੁਲਣਸ਼ੀਲ ਪਦਾਰਥ ਕਹਿੰਦੇ ਆ।
ਉਸਨੂੰ ਜੀ ਹਾਂਜੀ।
ਤੇ ਅਘੁਲਣਸ਼ੀਲ?
ਜੀ ਜਿਹੜੇ ਪਦਾਰਥ ਹਿਲਾਉਣ ਤੋਂ ਬਾਅਦ ਵੀ ਪਾਣੀ ਵਿੱਚ ਨਹੀਂ ਘੁਲਦੇ, ਉਸ ਨੂੰ ਅਘੁਲਣਸ਼ੀਲ ਪਦਾਰਥ ਕਹਿੰਦੇ।
ਅੱਛਾ, ਜਿਹੜੇ ਆਪਾਂ ਮਤਲਬ ਪਾਣੀ 'ਚ ਚੰਗੀ ਤਰ੍ਹਾਂ ਹਿਲਾ ਲਈਏ ਫਿਰ ਵੀ ਨਹੀਂ ਘੁਲਦੇ, ਉਹ ਅਘੁਲਣਸ਼ੀਲ।
ਜੀ ਹਾਂਜੀ। ਜੀ ਹਾਂਜੀ।
ਇਹਨੂੰ ਸਿੱਧ ਕਰਨ ਦੇ ਲਈ ਤੁਸੀਂ ਅਜੇ ਸਮੱਗਰੀ ਇਕੱਤਰ ਕੀਤੀ ਹੈ ਤੇ ਕਰੋ, ਕਿੱਥੋਂ ਸ਼ੁਰੂ ਕਰੋਗੇ ਤੁਸੀਂ ਅੱਜ?
ਜੀ ਹਾਂਜੀ। ਜੀ ਨਮਕ ਤੋਂ।
ਅੱਛਾ, ਕਰੋ।
ਜਾਂ ਪਰਖ ਨਲੀ ਵਿੱਚ ਅਸੀਂ ਨਮਕ ਪਾਉਣ ਲੱਗੇ ਹਾਂ।
ਓਕੇ, ਪਰਖ ਨਲੀ ਤੁਸੀਂ ਲੈ ਕੇ ਉਹ 'ਚ ਨਮਕ ਪਾਇਆ।
ਜੀ ਆਹ ਇਹਦੇ ਨਾਲ ਹਿਲਾਓ।
ਓਕੇ, ਹਾਂ, ਇਹਨੂੰ ਤੁਸੀਂ ਦੇਖੋ, ਹਿਲਾਓ ਚੰਗੀ ਤਰ੍ਹਾਂ।
ਜੀ ਨਮਕ ਘੁਲ ਗਿਆ।
ਹਾਂ, ਨਮਕ ਪੂਰੀ ਤਰ੍ਹਾਂ ਘੁਲ ਗਿਆ ਹੈ। ਨਮਕ ਵਿੱਚ ਘੁਲ ਗਿਆ, ਫਿਰ ਕੀ ਸਿੱਟਾ ਨਿਕਲਿਆ?
ਜੀ ਨਮਕ ਘੁਲਣਸ਼ੀਲ ਪਦਾਰਥ।
ਨਮਕ ਘੁਲਣਸ਼ੀਲ ਪਦਾਰਥ ਹੁੰਦਾ ਹੈ। ਹੁਣ ਅੱਗੇ?
ਜੀ ਆਹ ਅਸੀਂ ਪਰਖ ਨਲੀ 'ਚ ਹੁਣ ਖੰਡ ਪਾਉਣ ਲੱਗੇ ਹਾਂ।
ਖੰਡ, ਓਕੇ। ਤੇ ਇਹ ਤੁਸੀਂ ਚਾਰਟ ਲਗਾਇਆ ਆ ਘੁਲਣਸ਼ੀਲ ਪਦਾਰਥ ਅਤੇ ਅਘੁਲਣਸ਼ੀਲ ਪਦਾਰਥ ਦਾ। ਹੁਣ ਤੁਸੀਂ ਖੰਡ ਨੂੰ ਘੋਲ ਰਹੇ ਹੋ।
ਜੀ ਹਾਂਜੀ।
ਠੀਕ ਹੈ।
ਜੀ ਖੰਡ ਵੀ ਚੰਗੀ ਤਰ੍ਹਾਂ ਪਾਣੀ 'ਚ ਘੁਲ।
ਖੰਡ ਦੇਖੋ ਵਿੱਚ ਘੁਲ ਗਈ ਆ, ਵੈਰੀ ਗੁੱਡ। ਤੇ ਖੰਡ ਵੀ ਕੀ ਹੈ ਫਿਰ?
ਜੀ ਘੁਲਣਸ਼ੀਲ ਪਦਾਰਥ।
ਖੰਡ ਵੀ ਕੀ ਹੈ? ਚੀਨੀ
ਜੀ ਚੀਨੀ ਘੁਲਣਸ਼ੀਲ ਪਦਾਰਥ।
ਘੁਲਣਸ਼ੀਲ ਪਦਾਰਥ ਹੈ, ਵੈਰੀ ਗੁੱਡ। ਤੇ ਇਸ ਤੋਂ ਅੱਗੇ?
ਜੀ ਚਾਕ ਪਾਊਡਰ।
ਚਾਕ ਪਾਊਡਰ।
ਜੀ ਚਾਕ ਪਾਊਡਰ ਅਸੀਂ ਬੀਕਰ ਵਿੱਚ ਪਾਉਣ ਲੱਗੇ।
ਹਾਂ, ਪਾ ਦਿਓ, ਸ਼ਾਬਾਸ਼। ਇਹਨੂੰ ਚੰਗੀ ਤਰ੍ਹਾਂ ਹਿਲਾ ਲਓ।
ਜੀ ਇਹਨੂੰ ਥੋੜ੍ਹਾ ਟਾਈਮ ਲੱਗਣਾ।
ਟਾਈਮ ਲੱਗਣਾ ਹੈ ਪਤਾ ਲੱਗਣ ਨੂੰ।
ਜੀ ਹਾਂਜੀ।
ਅੱਛਾ, ਉਨੀ ਦੇਰ ਚ ਆਪਾਂ ਅਗਲਾ ਕਰੋ ਜਦ ਤੱਕ ਤੁਸੀਂ।
ਜੀ ਆਹ ਸਰ੍ਹੋਂ ਦਾ ਤੇਲ।
ਸਰ੍ਹੋਂ ਦਾ ਤੇਲ, ਓਕੇ, ਮਸਟਰਡ ਆਇਲ। ਇਹਨੂੰ ਵੀ ਹਿਲਾਓ ਚੰਗੀ ਤਰ੍ਹਾਂ।
ਜੀ ਇਹ ਪਾਣੀ ਵਿੱਚ ਚੰਗੀ ਤਰ੍ਹਾਂ ਘੁਲਿਆ।
ਇੱਕ ਮਿੰਟ ਖੜ ਲੈਣ ਦਿਓ ਬੇਟੇ ਉਹਨੂੰ ਪਹਿਲਾਂ, ਫਿਰ ਪਤਾ ਲੱਗੂਗਾ। ਚੱਕ ਕੇ ਦੇਖੋ ਤਾਂ ਬੀਕਰ। ਹਾਂ, ਦੇਖੋ ਥੱਲੇ ਤੇਲ ਨਹੀਂ ਆਇਆ ਹੈਗਾ, ਉੱਪਰੋਂ ਦੇਖੀਏ ਆਪਾਂ ਜਰਾ, ਤੇਲ ਸਾਰਾ ਉੱਪਰ ਇਕੱਠਾ ਹੋ ਗਿਆ।
ਉੱਪਰ।
ਤਾਂ ਇਹਦਾ ਕੀ ਸਿੱਟਾ ਨਿਕਲਿਆ?
ਜੀ ਸਰ੍ਹੋਂ ਦਾ ਤੇਲ ਅਘੁਲਣਸ਼ੀਲ ਪਦਾਰਥ।
ਨਹੀਂ, ਪਾਣੀ 'ਚ ਨਹੀਂ ਘੁਲਿਆ, ਇਹ ਅਘੁਲਣਸ਼ੀਲ ਤਰਲ ਹੋ ਗਿਆ। ਇਹ ਤਰਲ ਹੈ, ਇਹਨੂੰ ਆਪਾਂ ਤਰਲ ਕਹਿ ਸਕਦੇ ਹਾਂ।
ਜੀ ਹਾਂਜੀ। ਜੀ ਹਾਂਜੀ।
ਅੱਗੇ ਬੇਟੇ ਕੀ ਤੁਸੀਂ ਤੁਹਾਡੇ ਕੋਲ?
ਜੀ ਆਹ ਰੇਤ ਆ।
ਅੱਛਾ, ਰੇਤ।
ਜੀ ਅਸੀਂ ਸਵੇਰ ਦਾ ਪਾ ਕੇ ਰੱਖਿਆ ਜੀ, ਇਹ ਘੁਲਿਆ।
ਸਵੇਰੇ ਤੁਸੀਂ ਘੋਲਤੀ ਸੀਗੀ ਸਾਰੀ, ਮੈਨੂੰ ਪਤਾ ਹੈ। ਤਾਂ ਇਹ ਨਹੀਂ ਘੁਲੀ, ਥੱਲੇ ਇਕੱਠੀ ਹੋ ਗਈ ਹੈ ਨਾ ਸਾਰੀ।
ਜੀ ਹਾਂਜੀ, ਆ ਦੇਖੋ।
ਤਾਂ ਹਾਂ, ਇਹਦਾ ਮਤਲਬ ਰੇਤ
ਜੀ ਰੇਤ ਵੀ ਅਘੁਲਣਸ਼ੀਲ ਪਦਾਰਥ।
ਰੇਤ ਵੀ ਅਘੁਲਣਸ਼ੀਲ ਪਦਾਰਥ ਹੈ।
ਜੀ ਹਾਂਜੀ।
ਅੱਗੇ ਬੇਟੇ ਕੀ ਹੈ ਤੁਹਾਡੇ ਕੋਲ?
ਜੀ ਨਿੰਬੂ ਦਾ ਰਸ।
ਨਿੰਬੂ ਦਾ ਰਸ ਪਾਓ ਪਾਣੀ ਦੇ ਵਿੱਚ, ਦੇਖੀਏ ਆਪਾਂ ਕੀ ਬਣਦਾ ਇਹਦਾ। ਇਹ ਚੰਗੀ ਤਰ੍ਹਾਂ ਘੁਲ ਗਿਆ ਵਿੱਚ, ਠੀਕ ਹੈ।
ਘੁਲ ਗਿਆ ਹੈ ਜੀ।
ਤੇ ਨਿੰਬੂ ਦਾ ਰਸ ਵੀ ਕੀ ਹੋ ਗਿਆ?
ਜੀ ਨਿੰਬੂ ਦਾ ਰਸ ਘੁਲਣਸ਼ੀਲ ਪਦਾਰਥ ਆ।
ਘੁਲਣਸ਼ੀਲ ਹੋ ਗਿਆ, ਠੀਕ ਹੈ।
ਜੀ ਮਿੱਟੀ ਵੀ ਅਸੀਂ ਸਵੇਰ ਦੀ ਪਾ ਕੇ ਰੱਖੀ ਹੋਈ ਆ।
ਮਿੱਟੀ, ਹਾਂ, ਮਿੱਟੀ ਤੁਸੀਂ ਪਾਈ ਸੀ, ਇਹ ਵੀ ਰੇਤ ਵਾਂਗ ਥੱਲੇ ਸਾਰੀ ਇਕੱਠੀ ਹੋ ਗਈ, ਪਾਣੀ ਉੱਪਰ ਕਲੀਅਰ ਹੈ।
ਜੀ ਹਾਂਜੀ। ਜੀ ਹਾਂਜੀ।
ਤਾਂ ਰੇਤ ਵੀ ਫਿਰ ਕੀ ਸਾਡੇ ਕੋਲ ਆ ਗਈ ਹਰਕੀਰਤ?
ਜੀ ਮਿੱਟੀ ਵੀ ਅਘੁਲਣਸ਼ੀਲ ਪਦਾਰਥ ਹੈ ਜੀ।
ਹਾਂ, ਮਿੱਟੀ ਵੀ ਘੁਲਣਸ਼ੀਲ ਪਦਾਰਥ ਹੈ।
ਜੀ ਹਾਂਜੀ।
ਅੱਗੇ ਕੀ ਹੈ ਤੁਹਾਡੇ ਕੋਲ?
ਜੀ ਦੁੱਧ।
ਦੁੱਧ ਪਾਓ, ਦੇਖੀਏ। ਦੁੱਧ ਇੱਕ ਤਰਲ ਹੈ, ਇਹਨੂੰ ਪਾਣੀ 'ਚ ਪਾਇਆ ਤੇ ਨਾਲ ਤੁਸੀਂ ਚੰਗੀ ਤਰ੍ਹਾਂ ਹਿਲਾਇਆ ਤੇ ਦਿਖਾਓ ਚੱਕ ਕੇ ਜਰਾ। ਵੈਰੀ ਗੁੱਡ, ਇਹ ਪਾਣੀ 'ਚ ਬਿਲਕੁਲ ਘੁਲ ਗਿਆ ਹੈ।
ਜੀ ਘੁਲ ਗਿਆ ਹੈ।
ਤਾਂ ਦੁੱਧ ਕੀ ਹੈ?
ਜੀ ਘੁਲਣਸ਼ੀਲ ਪਦਾਰਥ।
ਇੱਕ ਘੁਲਣਸ਼ੀਲ ਤਰਲ ਹੋ ਗਿਆ ਇਹ ਵੀ।
ਜੀ ਹਾਂਜੀ। ਜੀ ਇਹ ਚਾਕ ਪਾਊਡਰ।
ਤੇ ਹੁਣ ਇੱਕ ਤੁਸੀਂ ਚੌਕ ਪਾਊਡਰ ਦਾ ਤੁਹਾਡਾ ਰਹਿੰਦਾ ਸੀ।
ਜੀ ਆਹ ਥੱਲੇ ਬਹਿ ਗਿਆ ਚਾਕ ਪਾਊਡਰ।
ਹਾਂਜੀ, ਹੁਣ ਉੱਪਰ ਚੱਕੋ ਬੜੇ, ਥੱਲੇ ਦੇਖੀਏ, ਥੋੜਾ ਉੱਪਰ ਚੱਕੋ। ਹਾਂ, ਆ ਦੇਖੋ ਥੱਲੇ ਸਾਰਾ ਜਿਹੜਾ ਚੌਕ ਦਾ ਪਾਊਡਰ ਸੀ ਉਹ ਇਕੱਠਾ ਹੋ ਗਿਆ। ਇਹ ਰੰਗ ਤਾਂ ਫਿਰ ਚੌਕ ਦੇ ਰੰਗ ਕਰਕੇ ਥੋੜਾ ਪਾਣੀ ਦਾ ਰੰਗ ਚੇਂਜ ਹੋ ਗਿਆ।
ਜੀ ਹਾਂਜੀ।
ਸੋ ਇਸ ਤਰ੍ਹਾਂ ਤੁਸੀਂ ਇਹ ਸਿੱਧ ਕੀਤਾ ਹੈ ਕਿਹੜੇ ਪਦਾਰਥ ਘੁਲਣਸ਼ੀਲ ਹੁੰਦੇ ਆ ਤੇ ਕਿਹੜੇ ਅਘੁਲਣਸ਼ੀਲ।
ਜੀ ਹਾਂਜੀ।
ਆਪਾਂ ਇੱਧਰ ਸਾਰਣੀ ਵਿੱਚ ਦੇਖਦੇ ਹਾਂ ਇੱਕ ਵਾਰ ਫਿਰ, ਥੋੜਾ ਨੇੜੇ ਹੋ ਕੇ ਦਿਖਾਓ ਕਿ ਕਿਹੜੇ ਕਿਹੜੇ ਪਦਾਰਥ ਤੁਹਾਡੇ ਕੋਲ ਘੁਲਣਸ਼ੀਲ ਆ ਗਏ ਆ।
ਜੀ ਹਾਂਜੀ। ਜੀ ਨਮਕ ਅਘੁਲਣਸ਼ੀਲ ਪਦਾਰਥ ਹੈ ਜੀ, ਜਿਹੜਾ ਘੁਲ ਜਾਂਦਾ।
ਹਾਂਜੀ।
ਜੀ ਚੀਨੀ ਵੀ ਅਘੁਲਣਸ਼ੀਲ ਪਦਾਰਥ ਹੈ ਜੀ, ਜਿਹੜੀ ਘੁਲ ਜਾਂਦੀ।
ਹਾਂਜੀ,
ਜੀ ਅੱਗੇ ਦੁੱਧ ਵੀ ਅਘੁਲਣਸ਼ੀਲ ਪਦਾਰਥ ਹੈ ਜੀ, ਇਹ ਵੀ ਘੁਲ ਜਾਂਦਾ।
ਘੁਲਣਸ਼ੀਲ ਪਦਾਰਥ ਹੈ ਦੁੱਧ,
ਜੀ ਨਿੰਬੂ ਦਾ ਰਸ ਵੀ ਘੁਲ ਜਾਂਦਾ, ਇਹ ਵੀ ਅਘੁਲਣਸ਼ੀਲ ਪਦਾਰਥ ਹੈ।
ਘੁਲਣਸ਼ੀਲ ਪਦਾਰਥ ਹੈ।
ਜੀ ਹਾਂਜੀ।
ਤੇ ਅਘੁਲਣਸ਼ੀਲ ਕਿਹੜੇ ਕਿਹੜੇ ਹੋਏ?
ਜੀ ਅਘੁਲਣਸ਼ੀਲ ਉਹ ਆ ਜੀ ਰੇਤ, ਜੀ ਚਾਕ ਪਾਊਡਰ, ਮਿੱਟੀ, ਸਰ੍ਹੋਂ ਦਾ ਤੇਲ।
ਹੂੰ ਹੂੰ ਸਰ੍ਹੋਂ ਦਾ ਤੇਲ, ਇਹ ਚੀਜ਼ਾਂ ਅਘੁਲਣਸ਼ੀਲ ਹੈ।
ਜੀ ਹਾਂਜੀ।
ਸੋ ਇਹ ਤੁਸੀਂ ਬਹੁਤ ਵਧੀਆ ਜੀ ਨਿਆਣਿਆਂ ਨੂੰ ਕਰਕੇ ਦੱਸਿਆ ਕਿ ਆਪਾਂ ਕਿੱਦਾਂ ਪਤਾ ਲਗਾ ਸਕਦੇ ਹਾਂ ਕਿ ਕੋਈ ਪਦਾਰਥ ਜਾਂ ਕੋਈ ਤਰਲ ਘੁਲਣਸ਼ੀਲ ਹੈ ਜਾਂ ਅਘੁਲਣਸ਼ੀਲ ਹੈ।
ਜੀ ਹਾਂਜੀ। ਜੀ ਹਾਂਜੀ।
Thank you, ਤੁਸੀਂ ਬਹੁਤ ਵਧੀਆ ਆਪਣੀ ਇਹ ਗਤੀਵਿਧੀ ਪ੍ਰਯੋਗ ਕੀਤਾ। ਤੁਹਾਡਾ ਬਹੁਤ ਬਹੁਤ ਹਰਕੀਰਤ ਧੰਨਵਾਦ। ਲਓ ਆਪਾਂ ਤੁਹਾਡੇ ਸਮਾਨ ਨਾਲ ਤੁਹਾਡੀ ਇੱਕ ਫੋਟੋ ਕਰ ਦਈਏ। ਇਹ ਸ਼ਾਬਾਸ਼, ਬਹੁਤ ਵਧੀਆ, thank you.